ਹਾਂਜੀ, ਜੇ ਅੱਜ ਕੁਕਿੰਗ ਨਹੀਂ ਕਰਨੀ ਤੇ ਕੰਮ ਤਾਂ ਕਰਨਾ ਹੈ, ਕੰਮ ਤੋਂ ਨਹੀਂ ਆਪਾਂ ਪਿੱਛੇ ਹਟਣਾ। ਤੇ ਇਹ ਨੇ ਮੂਲੀਆਂ। ਅੱਜ ਕੱਲ੍ਹ ਦੇ ਮੌਸਮ ਵਿੱਚ ਮੂਲੀਆਂ ਸਾਰੇ ਪਾਸੇ ਮਿਲ ਜਾਂਦੀਆਂ ਨੇ। ਕੀ ਕਰਨ ਲੱਗੀ ਆਂ? ਰੋਟੀ ਪਕਾਉਣ ਲੱਗੀ ਆਂ? ਨੋ, ਬਿਲਕੁਲ ਵੀ ਨਹੀਂ। ਮੈਂ ਨਹੀਂ ਅੱਜ ਪਕਾਣੀ ਰੋਟੀ। ਅੱਜ ਤੁਹਾਨੂੰ ਬਹੁਤ ਵੱਖਰੀ ਤਰ੍ਹਾਂ ਦਾ ਦਿਖਾਨੇ ਆਂ ਅਚਾਰ ਬਣਾ ਕੇ, ਜਿਹੜਾ ਕਿ ਥੋੜ੍ਹੀ ਦੇਰ ਕੱਢੇਗਾ ਵੀ, ਜਲਦੀ ਖਰਾਬ ਨਹੀਂ ਹੋਵੇਗਾ ਔਰ ਪਾਣੀ ਦੇ ਵਿੱਚ ਇਹ ਅਚਾਰ ਬਣੇਗਾ। ਇਹ ਸਾਰੀਆਂ ਆਪਾਂ ਨਾ ਗੋਲ ਗੋਲ ਕੱਟ ਲਵੋ। ਮੂਲੀ ਦਾ ਅਚਾਰ ਬਹੁਤ ਤਰੀਕਿਆਂ ਨਾਲ ਪੈਂਦਾ ਵੇ ਤੇ ਅੱਜ ਅਸੀਂ ਪਾ ਰਹੇ ਹਾਂ ਪਾਣੀ 'ਚ ਅਚਾਰ, ਤੇ ਵੈਸੇ ਅਸੀਂ ਦੂਜੀ ਤਰ੍ਹਾਂ ਗਾਜਰਾਂ ਮੂਲੀਆਂ ਦਾ ਵੀ ਪਾਉਂਦੇ ਹੁੰਦੇ ਹਾਂ। ਇਹ ਅਸੀਂ ਪਾਣੀ ਜਿਹੜਾ ਹੈ ਨਾ ਉਬਲਣਾ ਰੱਖ ਦਿੱਤਾ ਹੈ, ਇਹਨੂੰ ਉਬਾਲੇ ਆਣ ਦੇਣੇ ਆ ਪਾਣੀ ਨੂੰ ਚੰਗੀ ਤਰ੍ਹਾਂ ਨਾਲ। ਜਿੰਨੀ ਦੇਰ ਪਾਣੀ ਨੂੰ ਉਬਾਲੇ ਆਉਂਦੇ ਆ, ਅਸੀਂ ਇੱਧਰ ਇਹਦਾ ਮਸਾਲਾ ਬਣਾ ਲੈਂਦੇ ਹਾਂ। ਅਸੀਂ ਲਈ ਰਾਈ। ਰਾਈ ਬੇਟਾ ਬਰੀਕ ਵਾਲੀ ਨਹੀਂ ਸੀ? हाँ, वो चाहिए, ये नहीं। ਰੁਕ ਜਾ। ਇਹ ਜੀ ਅਸੀਂ ਰਾਈ ਲੈ ਲਈ ਏ। ਇਹਨੂੰ ਨਾ, ਇਹ ਸਾਡੇ ਕੋਲ ਤਿੰਨ ਮੂਲੀਆਂ ਸਨ, ਕਿੱਲੋ ਦਾ ਵਾਰਾ ਹੋਏਗਾ। ਇਹਦੇ ਵਿੱਚ ਇਹਨੂੰ ਖੱਟਾ ਕਰਨ ਵਾਸਤੇ ਸਾਨੂੰ 2-3 ਚਮਚ ਜਿਹੜੇ ਆ ਰਾਈ ਦੇ ਪਾ ਕੇ ਤੇ ਅਸੀਂ ਇਹਨਾਂ ਨੂੰ, ਰਾਈ ਨੂੰ ਪਹਿਲਾਂ ਬਰੀਕ ਕਰਕੇ ਪੀਸ ਲੈਣਾ ਹੈ ਮਿਕਸੀ ਦੇ ਵਿੱਚ। ਜੀ ਉਬਲਦੇ ਪਾਣੀ ਦੇ ਵਿੱਚ ਅਸੀਂ ਮੂਲੀਆਂ ਜਿਹੜੀਆਂ ਨੇ ਉਹ ਪਾ ਦੇਣੀਆਂ ਨੇ ਤੇ ਪਾਣੀ ਨੂੰ ਕਰ ਦੇਣਾ ਹੈ ਬੰਦ। ਮਤਲਬ ਪਾਣੀ ਨੂੰ ਬੰਦ ਨਹੀਂ ਕਰਨਾ, ਗੈਸ ਨੂੰ ਬੰਦ ਕਰਨਾ ਹੈ। ਤੇ ਅਸੀਂ ਥੋੜ੍ਹਾ ਜਿਹਾ ਪਾ ਦਿਆਂਗੇ ਨਮਕ ਕਿ ਇਹ ਅਸੀਂ ਇਹਦੇ 'ਚ 1 ਚਮਚ ਨਮਕ ਪਾ ਦਿੱਤਾ। ਹੁਣ ਅਸੀਂ ਹੋਰ ਇਹਦਾ ਮਸਾਲਾ ਤਿਆਰ ਕਰਨਾ ਹੈ। ਰਾਈ ਪੀਸ ਲਈ ਹੈ ਤੇ ਇਹਦੇ ਵਿੱਚ ਮਿਰਚਾਂ ਲਾਲ ਵਾਲੀ ਥੋੜ੍ਹੀ ਜਿਹੀ ਪਾਵਾਂਗੇ ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ ਫਿਰ, ਕਿਉਂਕਿ ਇਹੀ ਪ੍ਰੀਜ਼ਰਵੇਟਰ ਹੁੰਦਾ ਹੈ। ਇਹ ਹੋ ਗਿਆ ਸਾਡਾ ਮਸਾਲਾ ਤਿਆਰ, ਠੀਕ ਹੈ। ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਥੋੜ੍ਹੇ ਜਿਹੇ ਲਸਣ ਦੇ, ਜਿੰਨੀਆਂ ਤੁਹਾਡੇ ਜੀ ਕਰੇ ਲਸਣ ਦੀ, ਕੋਈ ਇਹੋ ਜਿਹਾ ਚੱਕਰ ਨਹੀਂ ਹੈ। ਤੁਸੀਂ ਇਹਨੂੰ ਪਾ ਕੇ ਤੇ ਥੋੜ੍ਹਾ ਜਿਹਾ ਇੱਥੋਂ ਉਬਲਿਆ ਹੋਇਆ ਪਾਣੀ ਜਿਹੜਾ ਉਹ ਪਾਵਾਂਗੇ ਤੇ ਇਹਨੂੰ ਪੀਸ ਲਾਂਗੇ। ਮਸਾਲਾ ਹੋ ਗਿਆ ਤਿਆਰ। ਮਸਾਲੇ ਨੂੰ ਇਸ ਦੇ ਵਿੱਚ ਪਾ ਲਾਂਗੇ, ਦੇਖੋ। ਤੇ ਇਹਦੇ ਵਿੱਚ ਹੁਣ ਅਸੀਂ ਇਹ ਮੂਲੀਆਂ ਨੂੰ ਪਕਾਣਾ ਨਹੀਂ ਹੈ, ਸਿਰਫ ਇੱਕ ਬੋਇਲ ਕਰਕੇ ਪਾਣੀ ਤੇ ਉਹਦੇ ਵਿੱਚ ਪਾ ਕੇ 5 ਮਿੰਟ ਪਏ ਰਹਿਣ ਦਿਓ ਤੇ ਇਹਨਾਂ ਨੂੰ ਕੱਢ ਕੇ ਅਸੀਂ ਇਹਦੇ ਵਿੱਚ ਪਾ ਦੇਣਾ।
ਠੀਕ ਹੈ ਜੀ, ਇਹ ਵੇ ਰਾਈ, ਲਸਣ ਤੇ ਨਮਕ, ਮਿਰਚ ਤੇ ਮੇਰੇ ਖਿਆਲ ਤੋਂ ਹੋਰ ਕੁਝ ਨਹੀਂ ਸੀਗਾ। ਤੇ ਲਓ ਜੀ, ਇਹ ਮੂਲੀਆਂ ਸਾਰੀਆਂ ਅਸੀਂ, ਮੂਲੀਆਂ ਜਿਹੜੀਆਂ ਇਹਦਾ ਕੱਚਾਪਨ ਜਿਹੜਾ ਹੈ ਨਾ, ਉਹ ਖਰਾਬ ਨਹੀਂ ਹੋਣ ਦੇਣਾ। ਕਰਚ ਕਰਚ ਕਰੇ ਮੂਲੀ ਤਾਂ ਹੀ ਅੱਛੀ ਲੱਗਦੀ ਹੈ। ਸਾਰੀਆਂ ਮੂਲੀਆਂ ਅਸੀਂ ਇਹਦੇ ਵਿੱਚ ਪਾ ਲਈਆਂ। ਇਹ ਜਿਹੜਾ ਮਸਾਲਾ ਹੈ, ਇਹਨੂੰ ਇਹਦੇ ਵਿੱਚ ਰਲਾ ਲੈਣਾ ਤੇ ਮੂਲੀਆਂ ਨੂੰ ਪਏ ਰਹਿਣ ਦੇਣਾ ਠੰਡੇ ਹੋਣ ਤੱਕ। ਠੰਡੇ ਜਦੋਂ ਹੋ ਜਾਏਗੀ ਮੂਲੀ, ਉਸ ਤੋਂ ਬਾਅਦ ਅਸੀਂ ਇਹ ਪਾਣੀ ਸੁੱਟਣਾ ਨਹੀਂ ਹੈ, ਇਹ ਪਾਣੀ ਸੁੱਟਣਾ ਨਹੀਂ ਹੈ, ਇਹ ਮੂਲੀ ਦੇ ਵਿੱਚ ਜਾਏਗਾ। ਦਿਖਾਉਂਦੀ ਹਾਂ ਤੁਹਾਨੂੰ ਇਹਨੂੰ ਠੰਡਾ ਕਰਕੇ। ਦਾ ਜਾਰ ਲੈ ਲਓ, ਜਿਹੜਾ ਕਿ ਬਿਲਕੁਲ ਅੰਦਰੋਂ ਸੁੱਕਾ ਹੋਣਾ ਚਾਹੀਦਾ। ਵੈਸੇ ਅਸੀਂ ਪਾਣੀ ਵਾਲਾ ਪਾ ਰਹੇ ਹਾਂ, ਪਰ ਸਾਡੇ ਕੋਲ ਉਬਲਿਆ ਹੋਇਆ ਪਾਣੀ ਹੈ, ਇਹ ਖਰਾਬ ਨਹੀਂ ਹੋਏਗਾ। ਤੇ ਇਹਨੂੰ ਅਸੀਂ ਅਚਾਰ ਨੂੰ ਇਹ ਹੁਣ ਪਾਣੀ ਉਹ ਵਾਲਾ ਵਰਤ ਕੇ ਤੇ ਇਹਨੂੰ ਧੁੱਪ ਦੇ ਵਿੱਚ ਫਾਰ 3 ਡੇਜ਼ ਰੱਖ ਦਿਓ। ਉਸ ਤੋਂ ਬਾਅਦ ਇਹ ਅਚਾਰ ਬਣ ਕੇ ਹੋ ਜਾਏਗਾ ਤਿਆਰ। ਇਹ ਉਬਲਿਆ ਹੋਇਆ ਪਾਣੀ ਜਿਹੜਾ ਹੈ, ਅਸੀਂ ਇਹਦੇ ਵਿੱਚ ਮੂਲੀਆਂ ਨੂੰ ਅਸੀਂ ਇਹਦੇ 'ਚ ਡਿਪ ਕਰਨਾ ਹੈ। ਠੀਕ ਹੈ ਜੀ, ਇਹ ਜਿਹੜਾ ਉਬਲਿਆ ਹੋਇਆ ਪਾਣੀ ਹੈ, ਠਰ ਗਿਆ, ਠੰਡਾ ਹੋ ਗਿਆ। ਹੁਣ ਆਪਾਂ ਇਹਨੂੰ ਪਾ ਸਕਦੇ ਹਾਂ। ਅੱਛਾ ਜੀ, ਠੀਕ ਹੈ, ਪਾ ਸਕਦੇ ਹਾਂ ਮੂਲੀਆਂ ਦੇ ਵਿੱਚ। ਕਿੱਦਾਂ? ਇਹਨੂੰ ਇਹਦੇ ਵਿੱਚ ਪਾਓ। ਬਸ ਇਹ ਡਿਪ ਹੋ ਗਿਆ ਤੇ ਬਣ ਗਿਆ ਮੂਲੀ ਵਾਲਾ ਅਚਾਰ। ਇਹਨੂੰ ਕੁਛ ਦੇਰ ਧੁੱਪੇ ਰੱਖੋ ਔਰ ਦੋ ਤਿੰਨ ਧੁੱਪਾਂ ਲਵਾ ਲਓ। ਨਾ ਧੁੱਪ ਹੋਵੇ ਤਾਂ ਵੀ ਕੋਈ ਗੱਲ ਨਹੀਂ, ਇਹ ਬਣ ਕੇ ਖਾਣ ਜੋਗਾ ਹੋ ਜਾਏਗਾ ਤਿਆਰ।